ਜੀਵੇ ਦਾਤਾ ਪੀਰ ਸੋਹਣਾ, ਅਸਮਾਨੀ ਤਾਰਾ ਏ। ਹਾਏ ਜੀਵੇ ਦਾਤਾ ਪੀਰ ਸੋਹਣਾ, ਅਸਮਾਨੀ ਤਾਰਾ ਏ। ਹਾਏ ਸਾਡੇ ਜਿਹਿਆਂ ਦੁਖੀਆਂ ਨੂੰ ਖਵਾਜਾ ਪੀਰ ਦਾ ਸਹਾਰਾ ਏ। ਹਾਏ ਸਾਡੇ ਜਿਹਿਆਂ ਦੁਖੀਆਂ ਨੂੰ ਜਿੰਦਾ ਪੀਰ ਦਾ ਸਹਾਰਾ ਏ। ਹਾਏ ਜੀਵੇ ਦਾਤਾ ਪੀਰ ਸੋਹਣਾ। ਸੋ ਆਦਾਬ, ਸਲਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਕੌਰ ਸਿੰਮੀ ਔਰ ਐਤਵਾਰ 13 ਅਪ੍ਰੈਲ ਨੂੰ 25ਵਾਂ ਸਾਲਾਨਾ ਵਿਸਾਖੀ ਜੋੜ ਮੇਲਾ ਔਰ ਭੰਡਾਰਾ, ਨੀਲੋਂ ਮੇਲਾ ਨੀਲੋਂ ਦਾ। ਸੋ ਨੀਲੋਂ ਨਹਿਰ ਤੇ ਤੁਸੀਂ ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਮੈਂ ਵੀ ਪਹੁੰਚ ਰਹੀ ਹਾਂ ਔਰ ਮੇਰੇ ਤੋਂ ਬਗੈਰ ਹੋਰ ਵੀ ਅਣਗਿਣਤ ਕਲਾਕਾਰ ਤੁਹਾਡੇ ਸੇਵਾ ਦੇ ਵਿੱਚ ਹਾਜ਼ਰੀ ਲਵਾਉਣ ਆ ਰਹੇ ਨੇ। ਸੋ ਸਾਰੇ ਸੰਗਤਾਂ ਨੂੰ ਅਪੀਲ ਹੈ ਜੀ, ਸਾਰੇ ਹੁੰਮ ਹੁਮਾ ਕੇ ਆਓ ਜੀ ਬਾਬਾ ਜੀ ਦੇ ਚਰਨਾਂ ਦੇ। ਤੇ ਸਾਡੇ ਬਹੁਤ ਹੀ ਉਸਤਾਦ ਲੋਕ ਸੋਹਣ ਸਿਕੰਦਰ ਜੀ, ਜੋ ਕਿ ਇਸ ਦਰਬਾਰ ਦੇ ਪਗੜੀ ਨਸ਼ੀਨ ਕਲਾਕਾਰ ਨੇ, ਉਹਨਾਂ ਦੇ ਬਦੌਲਤ ਮੈਂ ਵੀ, ਉਹਨਾਂ ਨੇ ਮੈਨੂੰ ਇਸ ਦਰਬਾਰ ਤੇ ਸਾਡੇ ਬਾਬਾ ਜੀ ਬੜੇ ਸਤਿਕਾਰਯੋਗ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਹੀ ਮੈਨੂੰ ਲਾਇਆ ਤੇ ਉਹਨਾਂ ਨੇ ਹੀ, ਉਹਨਾਂ ਦੀ ਬਦੌਲਤ ਹੀ, ਸਾਡੇ ਸੋਹਣ ਸਿਕੰਦਰ ਉਸਤਾਦ ਜੀ ਦੀ ਬਦੌਲਤ ਮੈਂ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਣ ਆਉਂਦੀ ਹਾਂ। ਸੋ ਧੰਨਵਾਦ ਜੀ।